ਸੋ ਜੇ ਆਪਾਂ ਬੰਦਾ ਮਿਹਨਤ ਕਰਨ ਵਾਲਾ ਹੋਵੇ ਬਈ, ਹੋ ਕੀ ਨਹੀਂ ਸਕਦਾ। ਨਾ ਚਾ ਕੇ ਸਭ ਕੁਝ ਹੁੰਦਾ, ਬਸ ਮਿਹਨਤ ਚਾਹੀਦੀ ਆ ਥੋੜੇ ਬੰਦੇ ਨੂੰ। ਸਮਾਂ, ਸਬਜ਼ੀ ਥੋੜਾ ਸਮਾਂ ਮੰਗਦੀ ਆ, ਸਮਾਂ ਦੇਣਾ ਜ਼ਰੂਰੀ ਆ ਸਬਜ਼ੀ ਲਈ, ਸਭ ਕੁਝ ਹੋ ਜਾਂਦਾ ਬਾਈ। ਆਪਣੇ ਤਾਂ ਸਿੱਧਾ ਇਹ ਕਹਿੰਦੇ ਵੀ ਜਿਹੜੀ ਇਹ ਧਰਤੀ ਹੈ, ਇੱਥੇ ਤਾਂ ਬੰਦੇ ਹਰੇ ਹੁੰਦੇ ਆ, ਜਿਹੜੀ ਆਪਾਂ ਸਿੱਧੀ ਗੱਲ ਕਰੀਏ। ਬਾਈ ਮੇਰਾ ਨਾਮ ਗੁਰਭੇਜ ਸਿੰਘ ਧਾਲੀਵਾਲ, ਪਿੰਡ ਕੌਣੀ ਆ ਜੀ। ਰਹੀ ਗੱਲ ਬਾਈ ਸਬਜ਼ੀਆਂ ਦੀ, ਜਿਵੇਂ ਅੱਜ ਕੱਲ੍ਹ ਆਪਾਂ ਕਹਿ ਸਕਦੇ ਹਾਂ ਵੀ ਬਾਜ਼ਾਰੂ ਸਬਜ਼ੀਆਂ ਜਿਹੜੀਆਂ ਆਉਂਦੀਆਂ, ਬਾਜ਼ਾਰੂ ਸਬਜ਼ੀਆਂ ਜ਼ਿਆਦਾਤਰ ਹੁਣ ਮੰਨ ਕੇ ਚਲੋ ਵੀ ਕੈਮੀਕਲ ਨਾਲ ਸੰਬੰਧਿਤ ਹੀ ਆਉਂਦੀਆਂ। ਸੋ ਮੈਂ ਇਸ ਗੱਲ ਦੇ ਵਿੱਚ ਨਾ ਖੁਸ਼ ਹਾਂ ਵੀ ਨਹੀਂ ਸਬਜ਼ੀਆਂ, ਜਿਹੜਾ ਜ਼ਿਮੀਂਦਾਰ ਜਿਹਦੇ ਕੋਲ ਜਿੰਨੀ ਜਗ੍ਹਾ ਹੈਗੀ ਆ, ਖਾਸ ਕਰਕੇ ਜਿਹੜਾ ਢਾਣੀ 'ਚ ਬੈਠਾ ਜਾਂ ਖੇਤ ਦੇ ਵਿੱਚ ਬੈਠਾ, ਉਹਨੂੰ ਤਾਂ ਹਰ ਤਰ੍ਹਾਂ ਦੀ ਸਬਜ਼ੀ ਆਪਦੀ ਖੁਦ ਦੀ ਬਿਜਾਈ ਕਰਨੀ ਚਾਹੀਦੀ ਆ। ਵੀਰੇ ਸਬਜ਼ੀਆਂ ਦੀ ਸਬਜ਼ੀਆਂ ਦੇ ਵਿੱਚ ਗੱਲ ਕਰੀਏ ਤਾਂ ਜਿਹੜੇ ਪਾਲਕ, ਮੇਥੇ, ਧਨੀਆ ਹੋ ਗਿਆ, ਧਨੀਆ ਤੋਂ ਅੱਗੇ ਜੇ ਹੁਣ ਆਪਾਂ ਖੀਰੇ ਹੈਗੇ ਆ ਮੇਰੇ ਕੋਲੇ, ਖੀਰੇ ਤੋਂ ਅੱਗੇ ਬੰਦ ਗੋਭੀ, ਗੰਢ ਗੋਭੀ, ਆਲੂ, ਹਰਾ ਗੰਢਾ, ਲਸਣ ਆ ਗਈ ਤੇ ਸ਼ਲਗਮ ਆ ਗਏ, ਮੂੰਗਰੇ ਹੋ ਗਏ, ਪਰਮਲ ਕਰੇਲੇ ਹੋ ਗਏ, ਝਾੜ ਕਰੇਲੇ ਹੋ ਗਏ, ਉਹ ਚਲੋ ਹਜੇ ਥੋੜ੍ਹਾ ਸੀਜ਼ਨ ਆਫ ਆ, ਸੁੱਕ ਚੁੱਕੇ, ਝਾੜ ਕਰੇਲੇ ਹੋ ਗਏ ਤੇ ਦੂਸਰੇ ਕਰੇਲੇ ਹੋ ਗਏ ਵੀਰੇ।
ਬਾਈ
ਵੀਰੇ ਮੈਂ ਕੋਈ ਐਂਟੀਬਾਇਓਟਿਕ ਜਾਂ ਕੋਈ ਆਪਾਂ ਜਿਵੇਂ ਰੇਹ ਸਪਰੇਆਂ ਤੋਂ ਕੰਮ ਨਹੀਂ ਲੈਂਦਾ, ਸਿਰਫ ਮੇਰੇ ਖਾਦ ਦੇ ਤੌਰ ਤੇ ਹੀ ਆ। ਜੋ ਵੀ ਮੇਰਾ ਡਰਮ ਦੇ ਵਿੱਚ ਕਲੀ ਹੋ ਗਿਆ, ਜਿਵੇਂ ਨੀਲਾ ਥੋਥਾ ਹੋ ਗਿਆ, ਉਹ ਘੁਲ ਕੇ ਰੱਖਿਆ ਹੋਇਆ। ਮੈਂ ਦੂਜੀਆਂ ਸਪਰੇਆਂ ਨਹੀਂ ਕਰਦਾ ਗਾ ਤੇ ਮੈਂ ਰੂੜੀ ਦੀ ਖਾਦ ਆ ਜੋ ਮੈਂ ਵੱਧ ਤੋਂ ਵੱਧ ਉਹਦੀ ਵਰਤੋਂ ਕਰਦਾ, ਤੇ ਵੈਸੇ ਆਪਾਂ ਉਹ ਨਹੀਂ।
ਤੇ ਕੁੱਕੜਾਂ ਦਾ।
ਹਾਂ, ਜੋ ਜਦੋਂ ਉਹਦੀ ਸਫਾਈ ਕਰਦੇ ਆ ਆਪਾਂ ਖੁੱਡੇ ਦੀ, ਜੋ ਉਹਦਾ ਮਟੀਰੀਅਲ ਹੁੰਦਾ, ਜੋ ਹੁੰਦਾ ਵਿੱਚ, ਉਹ ਸਬਜ਼ੀ ਦੇ ਵਿੱਚ ਆਪਾਂ ਸੁੱਟ ਦਈਦਾ ਵੀਰੇ।
ਠੀਕ ਹੈ। ਅੱਛਾ ਬਾਈ, ਇਹ ਇਹ
ਤੇ ਘਰ ਦੇ ਵਾਸਤੇ ਇਹ ਸਬਜ਼ੀਆਂ ਉਗਾਈਆਂ ਹੋਈਆਂ, ਲਾਈਆਂ ਹੋਈਆਂ। ਤਕਰੀਬਨ ਜੇ ਮੈਂ ਸਬਜ਼ੀਆਂ ਦੀ ਗੱਲ ਕਰਾਂ, ਆਲਮੋਸਟ ਮੇਰੇ ਕੋਲ ਤਕਰੀਬਨ ਸਾਰੇ ਤਰ੍ਹਾਂ ਦੀਆਂ ਸਬਜ਼ੀਆਂ ਲੱਗੀਆਂ ਹੋਈਆਂ। ਜੇ ਆਪਾਂ ਬਾਹਰੋਂ ਸਬਜ਼ੀ ਲੈਣ ਦੀ ਗੱਲ ਕਰੀਏ ਤਾਂ ਜੇ ਸੌ ਪਰਸੈਂਟ ਮਗਰ ਮੈਂ ਕਹਿ ਸਕਦਾ ਵੀ ਪੰਦਰਾਂ ਤੋਂ ਵੀਹ ਪਰਸੈਂਟ ਮੈਂ ਸਬਜ਼ੀ ਜਿਹੜੀ ਆਪਣੀ ਮੁੱਲ ਲੈ ਕੇ ਮੈਂ ਘਰੇ ਵਰਤੋਂ ਕਰਦਾ ਮੁੱਲ ਸਬਜ਼ੀ ਦੀ। ਰਹੀ ਗੱਲ ਚਲੋ ਆਂਢੀ ਗੁਆਂਢੀਆਂ ਦੀ, ਜਦੋਂ ਕੋਈ ਆਉਂਦਾ, ਜਦੋਂ ਆਪਣੇ ਸਬਜ਼ੀ ਵਾਫਰ ਹੋ ਜਾਂਦੀ ਆ, ਹੋ ਜਾਂਦੀ ਪਤਾ ਵੀ ਹੁਣ ਗੋਭੀ ਜਦੋਂ ਆਪਾਂ ਲਾਉਣੇ ਆ, ਤਕਰੀਬਨ ਆਪਣੀ ਆਦਤ ਹੁੰਦੀ ਆ ਪੰਦਰਾਂ ਵੀਹ ਬੂਝੇ ਆਪਾਂ ਇਕੱਠੇ ਲਾਉਣੇ ਆ ਤੇ ਉਹ ਇਕੱਠੇ ਪੱਕਦੇ ਆ, ਇਕੱਠੀ ਇੱਕਦਮ ਹੀ ਆਉਂਦੀ, ਉਹ ਆਪਾਂ ਵੀ ਵਰਤੋਂ ਨਹੀਂ ਪੂਰੀ ਪ੍ਰੋਪਰ ਕਰ ਸਕਦੇਗੇ। ਤਾਂ ਜੇ ਆਪਾਂ ਦੋ ਫੁੱਲ ਆਪ ਬਣਾਉਣੇ ਤਾਂ ਕੋਈ ਦੋ ਚਾਰ ਕੋਈ ਰਿਸ਼ਤੇਦਾਰ ਆਇਆ ਜਾਂ ਕੋਈ ਵੈਸੇ ਆਂਢ ਗੁਆਂਢ, ਆਪਾਂ ਉੱਥੇ ਵੀ ਪਹੁੰਚਦੀ ਕਰ ਦਿੰਦੇ ਹਾਂ, ਉਹਨਾਂ ਨੂੰ ਦੇ ਦਿੰਦੇ ਆ, ਵੈਸੇ ਲੈ ਜਾਂਦੇ ਆ ਵੀਰੇ ਆਮ ਆਲਮੋਸਟ। ਬਾਈ ਖੇਤੀ ਦੇ ਵਿੱਚ ਆਪਣੇ ਤਾਂ ਸਿੱਧਾ ਇਹ ਕਹਿੰਦੇ ਵੀ ਜਿਹੜੀ ਇਹ ਧਰਤੀ ਹੈ, ਇੱਥੇ ਤਾਂ ਬੰਦੇ ਹਰੇ ਹੁੰਦੇ ਆ, ਜਿਹੜੀ ਆਪਾਂ ਸਿੱਧੀ ਗੱਲ ਕਰੀਏ। ਸੋ ਜੇ ਆਪਾਂ ਬੰਦਾ ਮਿਹਨਤ ਕਰਨ ਵਾਲਾ ਹੋਵੇ ਬਈ, ਹੋ ਕੀ ਨਹੀਂ ਸਕਦਾ। ਨਾ ਚਾ ਕੇ ਸਭ ਕੁਝ ਹੁੰਦਾ, ਬਸ ਮਿਹਨਤ ਚਾਹੀਦੀ ਆ ਥੋੜੇ ਬੰਦੇ ਨੂੰ। ਸਮਾਂ, ਸਬਜ਼ੀ ਥੋੜਾ ਸਮਾਂ ਮੰਗਦੀ ਆ, ਸਮਾਂ ਦੇਣਾ ਜ਼ਰੂਰੀ ਆ ਸਬਜ਼ੀ ਲਈ, ਸਭ ਕੁਝ ਹੋ ਜਾਂਦਾ ਬਾਈ। ਬਿਲਕੁਲ ਵੱਜਦਾ ਹੀ ਨਹੀਂ ਬਾਈ ਦੁਕਾਨ ਤੇ। ਜੇ ਕੋਈ ਦੇਖੋ ਕੋਈ ਉੱਨੀ ਇੱਕੀ ਕਿਤੇ ਕੋਈ ਪੰਜ ਦਸ ਪਰਸੈਂਟ ਜਾਂ ਦਸ ਪੰਦਰਾਂ ਪਰਸੈਂਟ ਸਬਜ਼ੀ ਲੈਣ ਦੀ ਲੋੜ ਪੈ ਜੇ ਕੋਈ ਰਾਹਦਾਰੀ ਤੋਂ ਤਾਂ ਲੈ ਲਈਦੀ ਆ, ਨਹੀਂ ਅਦਰਵਾਈਜ਼ ਨਹੀਂ ਲੋੜ ਪੈਂਦੀ ਤਕਰੀਬਨ।
ਬਾਈ ਮੇਰਾ ਨਾਮ ਗੁਰਭੇਜ ਸਿੰਘ ਧਾਲੀਵਾਲ, ਪਿੰਡ ਕੌਣੀ ਹੈ ਜੀ। ਰਹੀ ਗੱਲ ਬਾਈ ਸਬਜ਼ੀਆਂ ਦੀ, ਜਿਵੇਂ ਅੱਜ ਕੱਲ੍ਹ ਆਪਾਂ ਕਹਿ ਸਕਦੇ ਹਾਂ ਵੀ ਬਾਜ਼ਾਰੂ ਸਬਜ਼ੀਆਂ ਜਿਹੜੀਆਂ ਆਉਂਦੀਆਂ, ਬਾਜ਼ਾਰੂ ਸਬਜ਼ੀਆਂ ਜ਼ਿਆਦਾਤਰ ਹੁਣ ਮੰਨ ਕੇ ਚਲੋ ਵੀ ਕੈਮੀਕਲ ਨਾਲ ਸੰਬੰਧਿਤ ਹੀ ਆਉਂਦੀਆਂ। ਸੋ ਮੈਂ ਇਸ ਗੱਲ ਦੇ ਵਿੱਚ ਨਾ ਖੁਸ਼ ਹਾਂ ਵੀ ਨਹੀਂ ਸਬਜ਼ੀਆਂ, ਜਿਹੜਾ ਜ਼ਿਮੀਂਦਾਰ ਜਿਹਦੇ ਕੋਲ ਜਿੰਨੀ ਜਗ੍ਹਾ ਹੈਗੀ ਆ, ਖਾਸ ਕਰਕੇ ਜਿਹੜਾ ਢਾਣੀ 'ਚ ਬੈਠਾ ਜਾਂ ਖੇਤ ਦੇ ਵਿੱਚ ਬੈਠਾ, ਉਹਨੂੰ ਤਾਂ ਹਰ ਤਰ੍ਹਾਂ ਦੀ ਸਬਜ਼ੀ ਆਪਦੀ ਖੁਦ ਦੀ ਬਿਜਾਈ ਕਰਨੀ ਚਾਹੀਦੀ ਆ। ਵੀਰੇ ਸਬਜ਼ੀਆਂ ਦੀ ਸਬਜ਼ੀਆਂ ਦੇ ਵਿੱਚ ਗੱਲ ਕਰੀਏ ਤਾਂ ਜਿਹੜੇ ਪਾਲਕ, ਮੇਥੇ, ਧਨੀਆ ਹੋ ਗਿਆ, ਧਨੀਆ ਤੋਂ ਅੱਗੇ ਜੇ ਹੁਣ ਆਪਾਂ ਖੀਰੇ ਹੈਗੇ ਆ ਮੇਰੇ ਕੋਲੇ, ਖੀਰੇ ਤੋਂ ਅੱਗੇ ਬੰਦ ਗੋਭੀ, ਗੰਢ ਗੋਭੀ, ਆਲੂ, ਹਰਾ ਗੰਢਾ, ਲਸਣ ਆ ਗਈ ਤੇ ਸ਼ਲਗਮ ਆ ਗਏ, ਮੂੰਗਰੇ ਹੋ ਗਏ, ਪਰਮਲ ਕਰੇਲੇ ਹੋ ਗਏ, ਝਾੜ ਕਰੇਲੇ ਹੋ ਗਏ, ਉਹ ਚਲੋ ਹਜੇ ਥੋੜ੍ਹਾ ਸੀਜ਼ਨ ਆਫ ਆ, ਸੁੱਕ ਚੁੱਕੇ, ਝਾੜ ਕਰੇਲੇ ਹੋ ਗਏ ਤੇ ਦੂਸਰੇ ਕਰੇਲੇ ਹੋ ਗਏ। ਵੀਰੇ ਵੀਰੇ ਮੈਂ ਕੋਈ ਐਂਟੀਬਾਇਓਟਿਕ ਜਾਂ ਕੋਈ ਆਪਾਂ ਜਿਵੇਂ ਰੇਹ ਸਪਰੇਆਂ ਤੋਂ ਕੰਮ ਨਹੀਂ ਲੈਂਦਾ, ਸਿਰਫ ਮੇਰੀ ਖਾਦ ਦੇ ਤੌਰ 'ਤੇ ਹੀ ਆ।
ਬਾਈ
ਜੋ ਵੀ ਮੇਰਾ ਡਰਮ ਦੇ ਵਿੱਚ ਕਲੀ ਹੋ ਗਿਆ, ਜਿਵੇਂ ਨੀਲਾ ਥੋਥਾ ਹੋ ਗਿਆ, ਉਹ ਘੁਲ ਕੇ ਰੱਖਿਆ ਹੋਇਆ। ਮੈਂ ਦੂਜੀਆਂ ਸਪਰੇਆਂ ਨਹੀਂ ਕਰਦਾ ਗਾ ਤੇ ਮੈਂ ਰੂੜੀ ਦੀ ਖਾਦ ਆ ਜੋ ਮੈਂ ਵੱਧ ਤੋਂ ਵੱਧ ਉਹਦੀ ਵਰਤੋਂ ਕਰਦਾ ਤੇ ਵੈਸੇ ਆਪਾਂ ਉਹ ਨਹੀਂ।
ਤੇ ਕੁੱਕੜਾਂ ਦਾ।
ਹਾਂ, ਜੋ ਜਦੋਂ ਉਹਦੀ ਸਫਾਈ ਕਰਦੇ ਆ ਆਪਾਂ ਖੁੱਡੇ ਦੀ, ਜੋ ਉਹਦਾ ਮਟੀਰੀਅਲ ਹੁੰਦਾ, ਜੋ ਹੁੰਦਾ ਵਿੱਚ, ਉਹ ਸਬਜ਼ੀ ਦੇ ਵਿੱਚ ਆਪਾਂ ਸੁੱਟ ਦਈਦਾ ਵੀਰੇ।
ਠੀਕ ਹੈ। ਅੱਛਾ ਬਾਈ, ਇਹ ਇਹ
ਤੇ ਘਰ ਦੇ ਵਾਸਤੇ ਇਹ ਸਬਜ਼ੀਆਂ ਉਗਾਈਆਂ ਹੋਈਆਂ, ਲਾਈਆਂ ਹੋਈਆਂ। ਤਕਰੀਬਨ ਜੇ ਮੈਂ ਸਬਜ਼ੀਆਂ ਦੀ ਗੱਲ ਕਰਾਂ, ਆਲਮੋਸਟ ਮੇਰੇ ਕੋਲ ਤਕਰੀਬਨ ਸਾਰੇ ਤਰ੍ਹਾਂ ਦੀਆਂ ਸਬਜ਼ੀਆਂ ਲੱਗੀਆਂ ਹੋਈਆਂ। ਜੇ ਆਪਾਂ ਬਾਹਰੋਂ ਸਬਜ਼ੀ ਲੈਣ ਦੀ ਗੱਲ ਕਰੀਏ ਤਾਂ ਜੇ ਸੌ ਪਰਸੈਂਟ ਮਗਰ ਮੈਂ ਕਹਿ ਸਕਦਾ ਵੀ ਪੰਦਰਾਂ ਤੋਂ ਵੀਹ ਪਰਸੈਂਟ ਮੈਂ ਸਬਜ਼ੀ ਜਿਹੜੀ ਆਪਣੀ ਮੁੱਲ ਲੈ ਕੇ ਮੈਂ ਘਰੇ ਵਰਤੋਂ ਕਰਦਾ ਮੁੱਲ ਸਬਜ਼ੀ ਦੀ। ਰਹੀ ਗੱਲ ਚਲੋ ਆਂਢੀ ਗੁਆਂਢੀਆਂ ਦੀ, ਜਦੋਂ ਕੋਈ ਆਉਂਦਾ, ਜਦੋਂ ਆਪਣੇ ਸਬਜ਼ੀ ਵਾਫਰ ਹੋ ਜਾਂਦੀ ਆ, ਹੋ ਜਾਂਦੀ ਪਤਾ ਵੀ ਹੁਣ ਗੋਭੀ ਜਦੋਂ ਆਪਾਂ ਲਾਉਣੇ ਆ, ਤਕਰੀਬਨ ਆਪਣੀ ਆਦਤ ਹੁੰਦੀ ਆ ਪੰਦਰਾਂ ਵੀਹ ਬੂਝੇ ਆਪਾਂ ਇਕੱਠੇ ਲਾਉਣੇ ਆ ਤੇ ਉਹ ਇਕੱਠੇ ਪੱਕਦੇ ਆ, ਇਕੱਠੀ ਇੱਕਦਮ ਹੀ ਆਉਂਦੀ, ਉਹ ਆਪਾਂ ਵੀ ਵਰਤੋਂ ਨਹੀਂ ਉਹਦੀ ਪੂਰੀ ਪ੍ਰੋਪਰ ਕਰ ਸਕਦੇਗੇ। ਤੇ ਜੇ ਆਪਾਂ ਦੋ ਫੁੱਲ ਆਪ ਬਣਾਉਣਾ ਤਾਂ ਕੋਈ ਦੋ ਚਾਰ ਕੋਈ ਰਿਸ਼ਤੇਦਾਰ ਆਇਆ ਜਾਂ ਕੋਈ ਵੈਸੇ ਆਂਢ ਗੁਆਂਢ, ਆਪਾਂ ਉੱਥੇ ਵੀ ਪਹੁੰਚਦੀ ਕਰ ਦਿੰਦੇ ਹਾਂ, ਉਹਨਾਂ ਨੂੰ ਦੇ ਦਿੰਦੇ ਆ, ਵੈਸੇ ਲੈ ਜਾਂਦੇ ਆ ਵੀਰੇ ਆਮ ਆਲਮੋਸਟ। ਬਾਈ ਖੇਤੀ ਦੇ ਵਿੱਚ ਆਪਣੇ ਤਾਂ ਸਿੱਧਾ ਇਹ ਕਹਿੰਦੇ ਵੀ ਜਿਹੜੀ ਇਹ ਧਰਤੀ ਹੈ, ਇੱਥੇ ਤਾਂ ਬੰਦੇ ਹਰੇ ਹੁੰਦੇ ਆ, ਜਿਹੜੀ ਆਪਾਂ ਸਿੱਧੀ ਗੱਲ ਕਰੀਏ। ਸੋ ਜੇ ਆਪਾਂ ਬੰਦਾ ਮਿਹਨਤ ਕਰਨ ਵਾਲਾ ਹੋਵੇ ਬਈ ਹੋ ਕੀ ਨਹੀਂ ਸਕਦਾ, ਨਾ ਚਾ ਕੇ ਸਭ ਕੁਝ ਹੁੰਦਾ, ਬਸ ਮਿਹਨਤ ਚਾਹੀਦੀ ਆ ਥੋੜ੍ਹੇ ਬੰਦੇ ਨੂੰ, ਸਮਾਂ ਸਬਜ਼ੀ ਥੋੜ੍ਹਾ ਸਮਾਂ ਮੰਗਦੀ ਆ, ਸਮਾਂ ਦੇਣਾ ਜ਼ਰੂਰੀ ਆ ਸਬਜ਼ੀ ਲਈ, ਸਭ ਕੁਝ ਹੋ ਜਾਂਦਾ ਬਾਈ। ਬਿਲਕੁਲ ਵੱਜਦਾ ਹੀ ਨਹੀਂ ਬਾਈ ਦੁਕਾਨ ਤੇ। ਜੇ ਕੋਈ ਦੇਖੋ ਕੋਈ ਉੱਨੀ ਇੱਕੀ ਕਿਤੇ ਕੋਈ ਪੰਜ ਦਸ ਪਰਸੈਂਟ ਜਾਂ ਦਸ ਪੰਦਰਾਂ ਪਰਸੈਂਟ ਸਬਜ਼ੀ ਲੈਣ ਦੀ ਲੋੜ ਪੈ ਜੇ ਕੋਈ ਰਾਹਦਾਰੀ ਤੋਂ ਤਾਂ ਲੈ ਲਈਦੀ ਆ, ਨਹੀਂ ਅਦਰਵਾਈਜ਼ ਨਹੀਂ ਲੋੜ ਪੈਂਦੀ ਤਕਰੀਬਨ।